ਪੂਰੇ ਪੰਜਾਬ ਦੇ ਵਿੱਚ ਨਾਂ ਹੈ ਜੀ ਇਹਨਾਂ ਦਾ। ਖਰੜ ਦੇ ਜਿਹੜੇ ਹੈ ਬਹੁਤ ਮਸ਼ਹੂਰ ਜਿਹੜੇ ਹੈ ਮੋਹਣੀ ਜੀ ਦੇ chhole bhature, ਛੋਲੇ ਪੂਰੀ, ਛੋਲੇ ਚਾਵਲ ਜੇਕਰ ਨਹੀਂ ਖਾਦੇ ਤਾਂ ਜ਼ਰੂਰ ਆ ਜਿਓ ਖਰੜ ਦੇ ਵਿੱਚ ਗਿੱਲ ਰੋਡ ਦੇ ਉੱਤੇ ਜੀ। ਔਰ ਆਹ ਦੇਖੋ ਜੀ, ਮੋਹਣੀ ਜੀ ਦੀ ਤੁਹਾਨੂੰ ਦਰਸ਼ਨ ਵੀ ਕਰਾ ਦਿੰਦੇ ਆ ਜੀ। ਆਹ ਦੇਖੋ ਜੀ, ਇਹ ਸ਼ਖਸੀਅਤ ਔਰ ਪੂਰੀ ਅੱਧੀ ਸਦੀ ਤੋਂ ਜਿਹੜਾ ਹੈ ਲੋਕਾਂ ਦਾ ਦਿਲ ਜਿੱਤਿਆ ਹੋਇਆ ਮੋਹਣੀ ਜੀ ਨੇ, ਹਲਟੀ ਵਾਲੇ ਜਿਹੜੇ ਹੈ ਖਰੜ ਦੇ chhole bhature ਜੀ। ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜੇ ਚੰਡੀਗੜ੍ਹ ਦੇ ਖਾਸ ਤੌਰ ਤੇ ਲੋਕ ਹੈ, ਮੈਂ ਕਹਿੰਦਾ ਵੱਡੀਆਂ ਵੱਡੀਆਂ ਦੁਕਾਨਾਂ 'ਚ ਬੈਠ ਕੇ ਖਾਂਦੇ ਆ। ਆਹ ਤੁਸੀਂ ਲਾਈਵ ਚੱਲਦਾ ਸਾਹਮਣੇ ਤੁਹਾਡੇ ਸਾਫ਼ ਸੁਥਰੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਹੈ ਇਹ chhole bhature ਜਿਹੜੇ ਹੈ ਬਣਾਉਂਦੇ ਹੈ ਔਰ ਅੱਜ ਵੀ ਇਹਨਾਂ ਦਾ ਪੂਰਾ ਨਾਂ ਚੱਲਦਾ ਹੈ ਪੂਰੇ ਪੰਜਾਬ ਦੇ ਵਿੱਚ। ਦੂਰੋਂ ਦੂਰੋਂ ਆ ਕੇ ਲੋਕ ਜਿਹੜੇ ਹੈ ਹਲਟੀ ਵਾਲੇ ਦੇ ਖਰੜ ਦੇ ਮੋਹਣੀ ਜੀ ਦੇ chhole bhature ਖਾਣ ਆਉਂਦੇ ਨੇ। ਉਹ ਭਟੂਰੇ ਕਿੱਦਾਂ, ਹਰੇਕ ਭਟੂਰਾ ਜਿਹੜਾ ਹੈ ਫੁੱਲ ਕੇ ਨਿਕਲਦਾ, ਇਸ ਗੱਲ ਦੀ ਗਰੰਟੀ ਹੈ ਇਹਨਾਂ ਦੀ, ਪੂਰੀ ਗਰੰਟੀ ਹੈ। ਐਦਾਂ ਚੱਲਦਾ ਜੀ ਕੰਮ ਜੀ। ਆਹ ਦੇਖੋ ਜੀ, ਐਦਾਂ ਬਣਦੀ ਗੱਲ ਜੀ। ਔਰ ਦੇਖੋ ਨਾਂ ਚੱਲਦਾ ਨੇ ਜੀ ਜਿਸ ਬੰਦੇ ਦਾ, ਮਜ਼ਾ ਆ ਜਾਂਦਾ ਜੀ। ਔਰ ਨਾਂ ਬਣਾਉਣਾ ਕਹਿੰਦੇ ਜਿਹੜਾ ਹੈ ਉਹ ਬੜਾ ਮੁਸ਼ਕਲ ਹੁੰਦਾ, ਕਈ ਕਹਿੰਦੇ ਆਸਾਨ ਵੀ ਹੁੰਦਾ, ਪਰ ਉੱਥੇ ਬਣੇ ਰਹਿਣਾ, ਚਿਰਾਂ ਤੱਕ ਬਣੇ ਰਹਿਣਾ, ਲੋਕਾਂ ਦੇ ਦਿਲਾਂ ਦੇ ਵਿੱਚ ਛਾਏ ਰਹਿਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਔਰ ਸਭ ਤੋਂ ਵਧੀਆ ਗੱਲ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਇਹ ਭਟੂਰਾ ਇੱਕ ਦਿੰਦੇ ਪਹਿਲੀ ਵਾਰੀ, ਦੋ ਇਕੱਠੇ ਨਹੀਂ ਦਿੰਦੇ। ਆਹ ਹੈ ਗੱਲ ਕਿ ਪਹਿਲਾ ਗਰਮ ਹੋਏਗਾ, ਫਿਰ ਦੁਬਾਰਾ ਜਿਹੜਾ ਹੈ ਦੂਜਾ ਫਿਰ ਗਰਮ ਮਿਲੇਗਾ। ਇਹ ਹੈ ਸਿਸਟਮ ਇਹਨਾਂ ਦਾ ਖਾਸ।
ਵਧੀਆ ਜੀ ਕੰਮ ਇਹਨਾਂ ਦਾ, ਬਹੁਤ ਪੁਰਾਣੇ, ਅਸੀਂ ਤਾਂ ਪੁਰਾਣੇ ਗਾਹਕ ਹਾਂ ਜੀ ਇਹਨਾਂ ਦੇ।
ਉਹ ਪਹਿਲਾਂ ਹਲਟੀ ਚੱਲਦੀ ਹੁੰਦੀ ਸੀ।
ਉੱਥੇ ਜਾਇਆ ਕਰਦੇ ਤੇ ਜੀ ਪਹਿਲਾਂ, ਅਸੀਂ ਉੱਥੇ ਹੀ ਖਾਇਆ ਕਰਦੇ ਤੇ ਜੀ।
ਉੱਥੇ ਉਹ ਹਲਟੀ ਚੋਂ ਪਾਣੀ ਪੀਂਦੇ ਸੀਗੇ।
ਹਾਂਜੀ ਹਾਂਜੀ, ਜਦ ਪੜ੍ਹਦੇ ਤੇ ਜਦ ਵੀ ਖਾਇਆ ਕਰਦੇ ਤੇ ਜੀ।
ਜਦ ਪੜ੍ਹਦੇ ਸੀ ਜਦ ਵੀ ਖਾਇਆ ਕਰਦੇ ਸੀ। ਇਹ ਤੇ ਛੋਲੇ ਪੂਰੀ ਤੇ ਛੋਲੇ ਚਾਵਲ ਪੂਰੇ ਪੰਜਾਬ ਦੇ ਵਿੱਚ ਨਾਂ ਚੱਲਦਾ ਜੀ ਹਲਟੀ ਵਾਲੇ ਦਾ ਜੀ। ਮੋਹਣੀ ਜੀ ਹਲਟੀ ਵਾਲੇ ਖਰੜ ਦੇ ਵਿੱਚ ਹੈ ਜੀ, ਗਿੱਲ ਰੋਡ ਤੇ। ਕਿਆ ਕਮਾਲ ਦਾ ਕੰਮ ਕਰ ਰਹੇ ਹੈ ਜੀ। ਔਰ ਮੈਂ ਕਹਿੰਦਾ ਪੂਰੀ ਇੱਕ ਅੱਧੀ ਸਦੀ ਬੀਤ ਚੁੱਕੀ ਹੈ ਜੀ ਇਹਨਾਂ ਨੂੰ ਇਹ ਕੰਮ ਕਰਦੇ ਹੋਏ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੇ ਜੀ ਮੋਹਣੀ ਜੀ। ਔਰ ਦੇਖੋ ਮੋਹਣੀ ਜੀ ਬਣਾ ਰਹੇ ਨੇ, ਇਸ ਸਮੇਂ ਕੰਮ ਕਰ ਰਹੇ ਤੇ ਨਾਲ ਇਹਨਾਂ ਦੇ ਦੋਨੋਂ ਬੇਟੇ ਡਟੇ ਹੋਏ ਨੇ ਜੀ। ਐਦਾਂ ਹੁੰਦੀ ਜੀ ਗੱਲ ਜੀ। ਪੂਰੇ ਪੰਜਾਬ ਦੇ ਵਿੱਚ ਨਾਂ ਹੈ ਜੀ ਇਹਨਾਂ ਦਾ। ਖਰੜ ਦੇ ਜਿਹੜੇ ਹੈ ਬਹੁਤ ਮਸ਼ਹੂਰ ਜਿਹੜੇ ਹੈ ਮੋਹਣੀ ਜੀ ਦੇ chhole bhature, ਛੋਲੇ ਪੂਰੀ, ਛੋਲੇ ਚਾਵਲ ਜੇਕਰ ਨਹੀਂ ਖਾਦੇ ਤਾਂ ਜ਼ਰੂਰ ਆ ਜਿਓ ਖਰੜ ਦੇ ਵਿੱਚ ਗਿੱਲ ਰੋਡ ਦੇ ਉੱਤੇ ਜੀ। ਮੈਂ ਚੰਡੀਗੜ੍ਹ ਵਾਲਿਆਂ ਨੂੰ ਖਾਸ ਤੌਰ ਤੇ ਨਿਯੋਤਾ ਦੇਣਾ ਜੀ। ਔਰ ਚੰਡੀਗੜ੍ਹ ਦੇ ਲੋਕ ਜਿਹੜੇ ਹੈ ਔਰ ਵੱਡੇ ਵੱਡੇ ਸ਼ੋਰੂਮਸ ਦੇ ਵਿੱਚ ਬੈਠ ਕੇ ਮਹਿੰਗੇ ਜਿਹੜੇ ਹੈ ਇਹ ਚੀਜ਼ਾਂ ਖਾਂਦੇ ਹੈ ਤੇ ਮੈਂ ਕਹਿੰਦਾ ਕਿ ਉੱਚੀ ਦੁਕਾਨ ਫੀਕਾ ਪਕਵਾਨ ਵਾਲੀ ਗੱਲ ਹੁੰਦੀ ਹੈ, ਪਰ ਆ ਮੋਹਣੀ ਜੀ ਦਾ ਕੰਮ ਬੜਾ ਸ਼ਾਨਦਾਰ, ਬੜਾ ਜਾਨਦਾਰ ਹੈ। ਔਰ ਅਸੀਂ ਜਿਹੜਾ ਹੈ Balle Balle Films & Records ਦੀ ਉਹਨਾਂ ਨੂੰ ਕਵਰ ਕਰਦੇ ਆ ਜਿਨ੍ਹਾਂ ਨੇ ਚਿਰਾਂ ਤੋਂ ਜਿਹੜਾ ਆਪਣਾ ਨਾਮ ਬਣਾ ਕੇ ਰੱਖਿਆ ਹੋਇਆ ਹੈ। ਪੂਰੇ ਇਲਾਕੇ ਦੇ ਵਿੱਚ ਇਹਨਾਂ ਦਾ ਨਾਂ ਚੱਲਦਾ ਜੀ। ਮੋਹਣੀ ਜੀ ਦੇ ਜਿਹੜੇ ਹੈ chhole bhature, ਛੋਲੇ ਚਾਵਲ ਜਿਹੜੇ ਹੈ ਵਾਕਈ ਹੀ ਵਿਸ਼ਵ ਪ੍ਰਸਿੱਧ ਹੈ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚੋਂ ਜੇਕਰ ਤੁਸੀਂ ਵਲੌਗ ਦੇਖ ਰਹੇ ਹੋ ਪੰਜਾਬੀ, ਤਾਂ ਜਰੂਰ ਕਰਿਓ ਕਮੈਂਟ ਕਿ ਤੁਸੀਂ ਖਰੜ ਦੀ ਇਸ ਦੁਕਾਨ ਤੇ ਕਦੀ ਆਏ ਹੋ ਜਾਂ ਨਹੀਂ ਆਏ ਹੋ। ਜੇਕਰ ਨਹੀਂ ਆਏ ਤਾਂ ਆ ਜਿਓ, ਜੇ ਆਏ ਹੋ ਤਾਂ ਕਮੈਂਟ ਜ਼ਰੂਰ ਕਰਿਓ। ਹਾਂ, ਬਚਪਨ ਦੀਆਂ ਆਪਣੀਆਂ ਯਾਦਾਂ ਜਿਹੜੀਆਂ ਉਹਨਾਂ ਨੂੰ ਵੀ ਤਾਜ਼ਾ ਕਰਿਓ ਕਿ ਹਲਟੀ ਚੱਲਦੀ ਹੁੰਦੀ ਸੀ, ਹਲਟੀ ਤੇ ਚੱਲਦੇ ਚੱਲਦੇ ਜਿਹੜੇ ਨਾਲ ਜਿਹੜੇ ਹੈ chhole bhature ਚੱਲਦੇ ਸੀਗੇ ਤੇ ਹਲਟੀ 'ਚੋਂ ਤੁਸੀਂ ਕਿੱਦਾਂ ਕੱਢ ਕੇ ਜਿਹੜਾ ਪਾਣੀ ਪੀਂਦੇ ਸੀਗੇ ਆਪ ਚਲਾ ਕੇ, ਸਕੂਲ ਤੋਂ ਆਉਂਦੇ ਹੋਏ, ਜਾਂਦੇ ਹੋਏ ਜਾਂ ਕਾਲਜ ਤੋਂ ਆਉਂਦੇ ਹੋਏ ਜਾਂ ਜਾਂਦੇ ਹੋਏ। ਇਹ ਭਟੂਰੇ ਤੁਸੀਂ ਜੇਕਰ ਖਾਦੇ ਨੇ, ਇਹ ਛੋਲੇ ਚਾਵਲ ਖਾਦੇ ਨੇ ਜਾਂ ਇਹ ਪੂਰੀ ਚਨੇ ਖਾਦੇ ਨੇ ਤਾਂ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਸ਼ੇਅਰ ਕਰਿਓ ਜਿਨ੍ਹਾਂ ਨਾਲ ਬੈਠ ਕੇ ਤੁਸੀਂ ਹੈ ਇਸ ਦੁਕਾਨ ਤੇ ਖਾਂਦੇ ਸੀਗੇ chhole bhature. ਔਰ ਆਹ ਦੇਖੋ ਜੀ, ਮੋਹਣੀ ਜੀ ਦੀ ਤੁਹਾਨੂੰ ਦਰਸ਼ਨ ਵੀ ਕਰਾ ਦਿੰਦੇ ਆ ਜੀ। ਆਹ ਦੇਖੋ ਜੀ, ਇਹ ਸ਼ਖਸੀਅਤ ਔਰ ਪੂਰੀ ਅੱਧੀ ਸਦੀ ਤੋਂ ਜਿਹੜਾ ਹੈ ਲੋਕਾਂ ਦਾ ਦਿਲ ਜਿੱਤਿਆ ਹੋਇਆ ਮੋਹਣੀ ਜੀ ਨੇ, ਹਲਟੀ ਵਾਲੇ ਜਿਹੜੇ ਹੈ ਖਰੜ ਦੇ chhole bhature ਜੀ। ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜੇ ਚੰਡੀਗੜ੍ਹ ਦੇ ਖਾਸ ਤੌਰ ਤੇ ਲੋਕ ਹੈ, ਮੈਂ ਕਹਿੰਦਾ ਵੱਡੀਆਂ ਵੱਡੀਆਂ ਦੁਕਾਨਾਂ 'ਚ ਬੈਠ ਕੇ ਖਾਂਦੇ ਆ, ਆਹ ਤੁਸੀਂ ਲਾਈਵ ਚੱਲਦਾ ਸਾਹਮਣੇ ਤੁਹਾਡੇ ਸਾਫ਼ ਸੁਥਰੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਹੈ ਇਹ chhole bhature ਜਿਹੜੇ ਹੈ ਬਣਾਉਂਦੇ ਹੈ ਔਰ ਅੱਜ ਵੀ ਇਹਨਾਂ ਦਾ ਪੂਰਾ ਨਾਂ ਚੱਲਦਾ ਹੈ ਪੂਰੇ ਪੰਜਾਬ ਦੇ ਵਿੱਚ। ਦੂਰੋਂ ਦੂਰੋਂ ਆ ਕੇ ਲੋਕ ਜਿਹੜੇ ਹੈ ਹਲਟੀ ਵਾਲੇ ਦੇ ਖਰੜ ਦੇ ਮੋਹਣੀ ਜੀ ਦੇ chhole bhature ਖਾਣ ਆਉਂਦੇ ਨੇ। ਅੰਦਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਛੋਟੀ ਜੀ ਜਿਹੜੀ ਸੀਟਿੰਗ ਅਰੇਂਜਮੈਂਟ ਹੈ, ਪਰ ਹਰ ਸਮੇਂ ਤਾਂਤਾ ਲੱਗਿਆ ਰਹਿੰਦਾ ਹੈ ਗ੍ਰਾਹਕਾਂ ਦਾ। ਇੱਕ ਗੱਲ ਕਰਦੇ ਆ ਭਾਜੀ, ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ ਜੀ, ਬਹੁਤ ਵਧੀਆ ਜੀ।
ਕਿਆ ਕਹਿੰਦੇ ਜੀ ਇਹਨਾਂ ਦੇ ਬਾਰੇ ਜੀ?
ਬਹੁਤ ਕੁਝ ਕਹਿੰਦੇ ਆ ਜੀ। ਪੰਚਕੂਲੇ ਦੇ ਉੱਪਰ ਡਿਮਾਂਡ ਆਈ ਹੈ ਜੀ। ਸਾਡੇ ਰਿਸ਼ਤੇਦਾਰ ਖਰੜ ਆਏ ਹੋਏ ਹੈ ਕਿ ਅਸੀਂ ਮੌਣੀ ਦੇ ਪੂਰੀ ਛੋਲੇ ਸਪੈਸ਼ਲ ਖਾਣੇ ਆ, ਮੈਂ ਲੈਣ ਵਾਸਤੇ ਆਇਆ।
ਜੀ। ਅੱਛਾ, ਪੰਚਕੂਲੇ ਤੋਂ ਰਿਸ਼ਤੇਦਾਰ ਆਏ ਹੋਏ ਆ, ਕਹਿੰਦੇ ਮੋਹਣੀ ਜੀ ਦੇ ਖਾਣੇ chhole bhature ਜੀ।
ਹਾਂ। ਹਾਂ ਵੀ ਹੋਰ ਕੁਝ ਨਹੀਂ ਖਾਣਾ, ਵੀ ਸਪੈਸ਼ਲ ਲੈ ਕੇ ਆਈ ਬਸ।
ਅੱਛਾ, ਹੋਰ ਕੁਝ ਨਹੀਂ ਖਾਣਾ, ਸਪੈਸ਼ਲ ਨਾਸ਼ਤਾ ਇਹਦਾ ਹੀ ਕਰਨਾ ਹੈ।
ਹਾਂ, ਇਹਦਾ ਨਾਸ਼ਤਾ ਕਰਨਾ, ਇੰਤਜ਼ਾਰ ਕਰ ਰਿਹਾ ਜੀ ਮੇਰੀ ਬੈਠੇ। ਹਾਂਜੀ।
ਆਹ ਦੇਖੋ ਜੀ, ਪੰਚਕੂਲੇ ਤੋਂ ਗੈਸਟ ਆਏ ਹੋਏ ਆ ਤੇ ਕਹਿੰਦੇ ਜੀ ਇੰਤਜ਼ਾਰ ਕਰ ਰਹੇ ਆ ਕਿ ਇਹ ਮੋਹਣੀ ਜੀ ਦੇ chhole bhature ਜਿਹੜੇ ਹੈ ਖਾਣੇ ਆ। ਆਹ ਦੇਖੋ, ਆਪਾਂ ਥੋੜੀ ਜਿਹੀ ਗੱਲਬਾਤ ਵੀ ਕਰਦੇ ਆ ਨਾਲ ਨਾਲ, ਕੋਸ਼ਿਸ਼ ਕਰਦੇ ਆ, ਹਾਲਾਂਕਿ ਬਹੁਤ ਬਿਜ਼ੀ ਹੈ। ਮੋਹਣੀ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੈ ਜੀ।
ਉਹ ਤੁਹਾਡੇ ਚਾਹਣ ਵਾਲੇ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਵਲੌਗ ਦੇਖਦੇ, ਸਾਨੂੰ ਡਿਮਾਂਡ ਆਈ ਹੈ। ਹਾਲਾਂਕਿ ਅਸੀਂ ਪਹਿਲਾਂ ਤੁਹਾਡਾ ਵਲੌਗ ਕਰ ਚੁੱਕੇ ਹਾਂ ਇੱਕ ਵਾਰੀ, ਪਰ ਕਹਿੰਦੇ ਇੱਕ ਵਾਰੀ ਦੁਬਾਰਾ ਕਰੋ ਜੀ, ਦਿਖਾਓ ਜੀ, ਮੋਹਣੀ ਜੀ ਦੇ ਦਰਸ਼ਨ ਕਰਾਓ ਜੀ।
ਹਾਂਜੀ ਹਾਂ। ਅੱਛਾ ਜੀ, ਸ਼ੁਕਰੀਆ, ਧੰਨਵਾਦ ਜੀ।
ਕਿਆ ਸੁਨੇਹਾ ਕੋਈ ਦੇਣਾ ਚਾਹੁੰਦੇ ਹੈ? ਹਾਂ, ਆਹ ਦੇਖੋ ਜੀ, ਦੋ ਸ਼ਬਦਾਂ ਦੇ ਵਿੱਚ ਹੀ ਬੜੀ ਵਧੀਆ ਗੱਲ ਕਹਿ ਦਿੱਤੀ, ਸ਼ੁਕਰੀਆ, ਧੰਨਵਾਦ ਜੀ। ਬੜਾ ਨਾਂ ਹੈ ਜੀ। ਉਹ ਤੁਹਾਡੀ ਹਲਟੀ ਹੁੰਦੀ ਸੀ ਨਾਲ ਉੱਥੇ, ਉਹ ਪਹਿਲਾਂ ਕਿੱਥੇ ਹੁੰਦੀ ਸੀ ਦੁਕਾਨ ਇਹ?
ਹਾਂਜੀ, ਇਹ ਗਿੱਲਾ ਰੋਡ ਸਾਹਮਣੇ ਤੇ ਰੋਡ ਤੇ ਹਾਲਤੀ ਬੰਦ ਹੋ ਗਈ ਨਾ ਹੁਣ।
ਹਲਟੀ ਬੰਦ ਹੋ ਗਈ, ਪਰ ਲੋਕਾਂ ਦੇ ਦਿਲਾਂ 'ਚ ਨਾਂ ਤੁਹਾਡਾ ਮੋਹਣੀ ਜੀ ਹਲਟੀ ਵਾਲਾ ਹੀ ਹੈ।
ਹਾਂਜੀ ਹਾਂਜੀ।
ਹਾਂ, ਦੇਖੋ ਜੀ, ਵਿਰਸੇ ਤੇ ਵਿਰਾਸਤ ਦੇ ਨਾਲ ਵੀ ਜੁੜੀ ਹੋਈ ਗੱਲ ਹੈ। ਆਹ ਦਿਖਾਣੇ ਤੁਹਾਨੂੰ, ਆਹ ਦੇਖੋ ਭਟੂਰੇ ਕਿੱਦਾਂ, ਹਰੇਕ ਭਟੂਰਾ ਜਿਹੜਾ ਹੈ ਫੁੱਲ ਕੇ ਨਿਕਲਦਾ, ਇਸ ਗੱਲ ਦੀ ਗਰੰਟੀ ਹੈ ਇਹਨਾਂ ਦੀ।
ਪੂਰੀ ਗਰੰਟੀ ਹੈ। ਐਦਾਂ ਚੱਲਦਾ ਜੀ ਕੰਮ ਜੀ। ਆਹ ਦੇਖੋ ਜੀ, ਐਦਾਂ ਬਣਦੀ ਗੱਲ ਜੀ। ਔਰ ਦੇਖੋ ਨਾਂ ਚੱਲਦਾ ਨੇ ਜੀ ਜਿਸ ਬੰਦੇ ਦਾ, ਮਜ਼ਾ ਆ ਜਾਂਦਾ ਜੀ। ਔਰ ਨਾਂ ਬਣਾਉਣਾ ਕਹਿੰਦੇ ਜਿਹੜਾ ਹੈ ਉਹ ਬੜਾ ਮੁਸ਼ਕਲ ਹੁੰਦਾ, ਕਈ ਕਹਿੰਦੇ ਆਸਾਨ ਵੀ ਹੁੰਦਾ, ਪਰ ਉੱਥੇ ਬਣੇ ਰਹਿਣਾ, ਚਿਰਾਂ ਤੱਕ ਬਣੇ ਰਹਿਣਾ, ਲੋਕਾਂ ਦੇ ਦਿਲਾਂ ਦੇ ਵਿੱਚ ਛਾਏ ਰਹਿਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਔਰ ਦੋਹੇ ਬੇਟੇ ਜਿਹੜੇ ਹੈ ਲਗਾਤਾਰ ਐ ਕੰਮ ਚੱਲਦਾ ਜਿਵੇਂ ਕੋਈ ਫੈਕਟਰੀ ਚੱਲਦੀ ਹੋਵੇ। ਬੜਾ ਫਾਸਟ ਜਿਹੜੇ ਇਹਨਾਂ ਦੇ ਹੱਥ ਚੱਲਦੇ ਹੈ, ਬੜੀ ਤੇਜ਼ੀ ਨਾਲ ਕੰਮ ਕਰਦੇ ਹੈ। ਪੂਰਾ ਪਰਿਵਾਰ ਜਿਹੜਾ ਕੰਮ ਕਰਦਾ ਹੈ। ਉੱਪਰੋਂ ਜਿਹੜੇ ਹੈ ਔਰ ਪੇੜੇ ਬਣ ਕੇ ਆਉਂਦੇ ਹੈ ਹੇਠਾਂ, ਔਰ ਹੇਠਾਂ ਜਿਹੜੇ ਹੈ ਇਹ ਜਿਹੜੇ ਹੈ ਦੋਨੋਂ ਬੇਟੇ ਤੇ ਮੋਣੀ ਜੀ ਖੁਦ ਜਿਹੜੇ ਹੈ ਲਗਾਤਾਰ ਤੇਜ਼ੀ ਦੇ ਨਾਲ ਬੜਾ ਫਾਸਟ ਫਾਸਟ ਕੰਮ ਕਰਦੇ ਆ ਜੀ। ਔਰ ਸਭ ਤੋਂ ਵਧੀਆ ਗੱਲ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਇਹ ਭਟੂਰਾ ਇੱਕ ਦਿੰਦੇ ਪਹਿਲੀ ਵਾਰੀ, ਦੋ ਇਕੱਠੇ ਨਹੀਂ ਦਿੰਦੇ। ਆਹ ਹੈ ਗੱਲ ਕਿ ਪਹਿਲਾ ਗਰਮ ਹੋਏਗਾ, ਫਿਰ ਦੁਬਾਰਾ ਜਿਹੜਾ ਹੈ ਦੂਜਾ ਫਿਰ ਗਰਮ ਮਿਲੇਗਾ। ਇਹ ਹੈ ਸਿਸਟਮ ਇਹਨਾਂ ਦਾ ਖਾਸ, ਕਿ ਇਹ ਨਹੀਂ ਕਿ ਸਿੱਧੇ ਦੋ ਭਟੂਰੇ ਰੱਖ ਦਿੱਤੇ। ਚੰਡੀਗੜ੍ਹ, ਮੋਹਾਲੀ, ਪੰਚਕੂਲੇ ਜਾਂਦੇ ਆ ਨਾ ਜੀ ਅਸੀਂ, ਉਹ ਤਾਂ ਦੋ ਭਟੂਰੇ ਸਿੱਧੇ ਜੇ ਰੱਖ ਦਿੰਦੇ ਆ ਔਰ ਇੱਕ ਠੰਡਾ ਹੋ ਜਾਂਦਾ। ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇੱਕ ਭਟੂਰਾ ਪਹਿਲਾਂ ਰੱਖਣਗੇ, ਫਿਰ ਦੂਜਾ ਰੱਖਣਗੇ।
ਵਧੀਆ ਜੀ ਕੰਮ ਇਹਨਾਂ ਦਾ, ਬਹੁਤ ਪੁਰਾਣੇ, ਅਸੀਂ ਤਾਂ ਪੁਰਾਣੇ ਗਾਹਕ ਹਾਂ ਜੀ ਇਹਨਾਂ ਦੇ।
ਉਹ ਪਹਿਲਾਂ ਹਲਟੀ ਚੱਲਦੀ ਹੁੰਦੀ ਸੀ।
ਉੱਥੇ ਉੱਥੇ ਜਾਇਆ ਕਰਦੇ ਤੇ ਜੀ ਪਹਿਲਾਂ, ਅਸੀਂ ਉੱਥੇ ਹੀ ਖਾਇਆ ਕਰਦੇ ਤੇ ਜੀ।
ਉੱਥੇ ਉਹ ਹਲਟੀ ਚੋਂ ਪਾਣੀ ਪੀਂਦੇ ਸੀਗੇ।
ਹਾਂਜੀ ਹਾਂਜੀ, ਜਦ ਪੜ੍ਹਦੇ ਤੇ ਜਦ ਵੀ ਖਾਇਆ ਕਰਦੇ ਤੇ ਜੀ।
ਅੱਜ ਜਦ ਪੜ੍ਹਦੇ ਸੀ ਜਦ ਵੀ ਖਾਇਆ ਕਰਦੇ ਸੀ।
ਹਾਂਜੀ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਜਦ ਪੜ੍ਹਦੇ ਸੀ ਜਦ ਵੀ ਖਾਇਆ ਕਰਦੇ ਸੀਗੇ, ਇਹ ਹੈ ਇਹਨਾਂ ਦਾ ਕਹਿਣਾ ਜੀ। ਆਹ ਦੇਖੋ ਜੀ ਕਿਸ ਤਰੀਕੇ ਨਾਲ ਪੈਕਿੰਗਸ ਵੀ ਜਾਂਦੀਆਂ ਨੇ ਇਹਨਾਂ ਦੀਆਂ, ਔਰ ਤੁਸੀਂ ਜਿਹੜਾ ਹੈ ਪੈਕਿੰਗਸ ਵੀ ਲੈ ਕੇ ਜਾ ਸਕਦੇ ਹੋ, ਇੱਥੇ ਬੈਠ ਕੇ ਸਿਟਿੰਗ ਅਰੇਂਜਮੈਂਟ ਦੇ ਵਿੱਚ ਖਾ ਸਕਦੇ ਹੋ। ਜਾਂਦੇ ਜਾਂਦੇ ਜਰੂਰ ਕਮੈਂਟ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੋਣੀ ਜੀ ਦਾ ਜਿਹੜਾ ਹੈ ਨਾਲ ਜੁੜੀਆਂ ਹੋਈਆਂ ਯਾਦਾਂ ਜਿਹੜੀਆਂ ਹੈ ਉਹਨਾਂ ਨੂੰ ਵੀ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਓ ਜਰੂਰ।